ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਆਹ ਦੇਖ ਸਕਦਾ ਤੁਹਾਡੇ ਸਾਹਮਣੇ ਮਹਿੰਦਰਾ ਆਰ ਜੇ ਅਲਟਰਾ ਛੇ ਸੌ ਪੰਜ ਡੀ ਆਈ ਤੇ ਦੋ ਟਰੈਕਟਰ ਆਪਣੇ ਕੋਲ ਕਿਹੜੇ? ਸਵਰਾਜ ਅੱਠ ਸੌ ਪਚਵੰਜਾ ਦੋਨੇ।
ਹਾਂ, ਇੱਕ ਦੋ ਹਜ਼ਾਰ ਮਾਡਲ, ਇੱਕ ਦੋ ਹਜ਼ਾਰ ਇੱਕ।
ਅੱਛਾ, ਤੇ ਇਹਦੇ ਬਾਰੇ ਚਾਨਣਾ ਪਾਇਆ ਜੀ ਮਾੜਾ ਜਿਹਾ ਟਰੈਕਟਰ ਬਾਰੇ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਇਹ ਤੇਰਾਂ ਮਾਡਲ ਟਰੈਕਟਰ ਆ, ਠੀਕ ਆ ਜੀ। ਤੇ ਆਪਾਂ ਇਹਦੀ ਜੇ ਇੰਜਨ ਗੇਅਰ ਦੀ ਗੱਲ ਕਰੀਏ ਜੀ?
ਪੂਰਾ ਫੁੱਲ ਸਹੀ ਹੈ, ਇਹ ਸਾਰਾ ਓਰੀਜਨਲ ਨਾਲ ਦਾ ਹੀ ਸਾਰਾ ਕੁਛ ਹੈ। ਬਹੁਤ ਹਾਂ, ਬਹੁਤ ਘੱਟ ਚੱਲਿਆ ਹੋਇਆ।
ਅੱਛਾ, ਸਾਰਾ ਕੁਝ ਹੀ ਨਾਲ ਦਾ। ਠੀਕ ਹੈ ਜੀ। ਇਹਦੀ ਆਪਾਂ ਬੈਟਰੀ ਬੂਟਰੀ ਜੇ ਗੱਲ ਕਰੀਏ, ਜਮਾਂ ਨਵੀਂ ਬੈਟਰੀ ਆ।
ਬੈਟਰੀ ਜਮਾਂ ਨਵੀਂ ਹੈ, ਬਿਲਕੁਲ ਨਵੀਂ ਆ, ਵੇਖ ਵਿਖਾ ਵੀ ਦਿੰਦੇ।
ਠੀਕ ਹੈ, ਲਓ ਵੀ ਮਿੱਤਰੋ, ਜਮਾਂ ਨਵੀਂ ਆਹ ਕਾਗਜ਼ ਲੱਗਿਆ ਨਾ ਬਾਈ ਜੀ, ਆਹ ਧੂੜ ਧਾੜ ਪਈ ਆ ਤੇ ਦੇਖ ਸਕਦੇ ਹੋ ਤੁਸੀਂ ਬੈਟਰੀ ਬਿਲਕੁਲ ਨਵੀਂ ਬੈਟਰੀ ਆ।
ਹਾਂ ਹਾਂ, ਬਿਲਕੁਲ ਨਵੀਂ ਐਵਰੋਨ ਦੀ ਬੈਟਰੀ।
ਤੇ ਸੈਂਟਰ ਗੇਅਰ ਆ ਹਨਾ ਜੀ?
ਸੈਂਟਰ।
ਸੈਂਟਰ ਗੇਅਰ ਆ, ਦੇਖ ਸਕਦੇ ਹੋ ਮਿੱਤਰੋ। ਟਾਇਰ ਟੱਪਾ ਵੀ ਤੁਸੀਂ, ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਐਮ ਆਰ ਐਫ ਦੇ ਨਵੇਂ ਚਾਰੇ ਟਾਇਰ, ਮੂਹਰਲੇ ਮੂਹਰਲੇ ਗੁੱਡੀਅਰ ਦੇ ਆ।
ਅੱਛਾ, ਚਾਰੇ ਨਵੇਂ ਟਾਇਰ, ਮੂਹਰਲੇ ਗੁੱਡੀਅਰ ਦੇ ਆ। ਮਰਾੜ ਮਰੂੜ ਬਿਲਕੁਲ ਤੁਸੀਂ ਦੇਖ ਸਕਦੇ ਹੋ, ਸਾਰਾ ਓਕੇ ਟਰੈਕਟਰ ਆ ਜੀ।
ਮਗਰਲੇ ਬਿਲਕੁਲ ਸਾਰਾ ਓਕੇ ਆ।
ਛਤਰੀ ਜਿਹੜੀ ਆਪਣੀ ਹੈਗੀ ਦੇਖ ਸਕਦੇ ਤੁਸੀਂ, ਫਾਈਬਰ ਵਾਲੀ ਛਤਰੀ ਆ ਜੀ।
ਇੰਜਣ ਗੇਅਰ ਦੀ ਕੋਈ ਬਲੋ ਨਹੀਂ, ਪੂਰਾ ਫੁੱਲ ਵਧੀਆ ਇੰਜਨ, ਕਿਤੋਂ ਕੋਈ ਪਿੱਛੋਂ ਕਿਤੋਂ ਵੀ ਬਿਲਕੁਲ ਲਾਂਭੇ ਵਾਲੀ ਨਹੀਂ, ਤੇ ਤਾਜ਼ੀ ਸਰਵਿਸ ਹੋਈ ਵੀ ਹੈ।
ਅੱਛਾ ਅੱਛਾ, ਠੀਕ ਹੈ ਜੀ। ਕੋਈ ਲਾਂਭੇ ਵਾਲੀ ਗੱਲ ਨਹੀਂ ਕਹਿਣ ਦਾ ਮਤਲਬ। ਠੀਕ ਆ ਜੀ, ਤਾਜ਼ੀ ਸਰਵਿਸ ਹੋਈ ਆ।
ਹਾਂ,
ਠੀਕ ਹੈ ਜੀ, ਸਾਰਾ ਓਰੀਜਨਲ ਆ ਹਨਾ ਜੀ, ਕੋਈ ਟੱਚਿੰਗ ਵਗੈਰਾ ਤਾਂ ਨਹੀਂ ਪੇਂਟ ਪੂੰਟ ਦੀ ਜੀ?
ਨਾ ਨਾ, ਕੋਈ ਟਚਿੰਗ ਨਹੀਂ, ਤੁਹਾਨੂੰ ਵੇਖ ਲਓ ਦਿਸੀ ਜਾਂਦਾ।
ਤੇ ਇਹ ਜਿਹੜਾ ਆਪਣਾ ਹੈਗਾ ਪਹਿਲੇ ਨਾਂ ਜੀ?
ਇਹ ਪਹਿਲੇ ਨਾਂ ਜੀ,
ਇਹ ਪਹਿਲੇ ਨਾਂ ਟਰੈਕਟਰ ਆ। ਤੇ ਬਾਕੀ ਇਹ ਮਾਡਲ ਕਿੰਨਾ ਜੀ ਆਪਣਾ?
ਮਾਡਲ ਦੋ ਹਜ਼ਾਰ ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ ਦਾ। ਡਿਮਾਂਡ ਦੀ ਜੇ ਗੱਲ ਕਰੀਏ ਜੀ ਆਪਾਂ?
ਡਿਮਾਂਡ ਦੀ ਇਹਦੀ ਹੈਗੀ ਚਾਰ ਲੱਖ ਪੰਦਰਾਂ ਹਜ਼ਾਰ, ਆਪਾਂ ਨੈਟ ਤੇ ਦੇ ਦਿਆਂਗੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ, ਦੂ ਉਣਹੱਤਰ ਨਹੀਂ ਹੋਣਾ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ, ਤਿੰਨ ਲੱਖ ਸੱਤਰ ਹਜ਼ਾਰ ਰੁਪਏ।
ਹਾਂ, ਸੱਤਰ ਹਜ਼ਾਰ ਦਾ ਨੈਟ
ਲਓ ਵੀ ਮਿੱਤਰੋ, ਐਂਡ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਸਕਾਊਂਟ ਆ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ।
ਲਾਸਟ।
ਤੇ ਦੇਖ ਸਕਦੇ ਟਰੈਕਟਰ ਬਿਲਕੁਲ ਕੋਕਾ ਪੀਸ ਆ ਜੀ, ਕੋਈ ਕਮੀ ਪੇਸ਼ੀ ਨਹੀਂ, ਸਾਰਾ ਓਰੀਜਨਲ ਟਰੈਕਟਰ ਆ ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ।
ਸਾਰਾ ਓਰੀਜਨਲ ਟਰੈਕਟਰ।
ਦੇਖ ਸਕਦੇ ਬੈਟਰੀ ਬੂਟਰੀ ਤੁਹਾਨੂੰ ਦਿਖਾਤੀ, ਸੈਂਟਰ ਗੇਅਰ ਆ ਜੀ, ਐਨ ਓਕੇ ਆ, ਪੂਰੀ ਗੱਲਬਾਤ ਹੈ ਟਰੈਕਟਰ 'ਚ। ਤੇ ਬਾਕੀ ਅੱਗੇ ਲੈ ਕੇ ਜ਼ਿਆਦਾ ਆ ਜਾਓ ਬਾਈ ਜੀ।
ਇਹ ਦੋ ਹਜ਼ਾਰ ਇੱਕ ਮਾਡਲ।
ਇਹ ਦੋ ਹਜ਼ਾਰ ਇੱਕ ਮਾਡਲ ਆ ਜੀ। ਠੀਕ ਆ ਜੀ। ਇਹਦੀ ਆਪਾਂ ਜੇ ਇੰਜਨ ਗੇਅਰ ਦੀ ਗੱਲ ਕਰੀਏ,
ਇੰਜਣ ਗੇਅਰ ਦੀ ਇਹਦੀ ਫੁੱਲ ਗਾਰੰਟੀ, ਵਾਹ ਕੇ ਬੰਦਾ ਚੈੱਕ ਕਰ ਸਕਦਾ।
ਵਾਹ ਕੇ ਚੈੱਕ ਕਰਕੇ ਲਿਆ ਸਕਦਾ।
ਹਾਂ, ਕੋਈ ਇਹਦਾ ਨਾ ਤਾਂ ਬਲੋ ਮਾਰਦਾ ਨਾ ਪ੍ਰੈਸ਼ਰ ਚੜਾਉਂਦਾ।
ਠੀਕ ਆ ਜੀ। ਲਓ ਵੀ ਮਿੱਤਰੋ, ਵਾਹ ਕੇ ਚੈੱਕ ਕਰਕੇ ਲਿਆ ਸਕਦਾ, ਨਾ ਬਲੋ ਮਾਰੂ ਬਾਈ ਕਹਿੰਦਾ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊ ਤਿੰਨਾਂ ਟਰੈਕਟਰਾਂ ਦੀ। ਬਾਕੀ ਹੋਰ ਵੀ ਬਾਈ ਕੋਲ ਖੜਾ ਐਮ ਆਰ ਐਫ ਦੇ ਟਾਇਰ ਹਨਾ ਬਾਈ ਜੀ?
ਹਾਂ, ਐਮ ਆਰ ਐਫ
ਠੀਕ ਆ। ਇਹਦਾ ਡੰਡਾ ਫੱਟੀ ਨਾਲ ਮਿਲੂ ਸਾਰਾ ਕੁਝ ਜੀ?
ਹਾਂ, ਨਾਲ ਹੀ ਨਾਲ।
ਸਾਰਾ ਕੁਝ ਨਾਲ ਮਿਲੂਗਾ। ਇਹਦੀ ਕਾਪੀ ਜਿਹੜੀ ਆਪਣੀ ਚੈਪ ਵਾਲੀ ਹੈ ਜੀ?
ਇਹਦੀ ਚੈੱਪ ਵਾਲੀ ਕੱਪ ਰੀਜਨਲ ਮਗਰਾੜ ਆ ਵੇ।
ਚੈਪ ਵਾਲੀ ਕਾਪੀ ਹੈ ਜੀ, ਰੀਜਨਲ ਮਗਰਾੜ ਆ ਮਿੱਤਰੋ, ਬਿਲਕੁਲ ਦੇ ਸਕਦੇ ਹੋ ਤੁਸੀਂ। ਟਾਇਰ ਟੱਪਾ ਵੀ ਦੇ ਸਕਦੇ ਹੋ, ਮਰਾੜ ਮੂੜ ਬਿਲਕੁਲ ਸਾਫ਼ ਪਿਆ, ਕਿਸੇ ਪਾਸੇ ਕੋਈ ਲੀਕ ਸ਼ੀਕ ਤਾਂ ਨਹੀਂ ਗਈ?
ਨਾ ਨਾ, ਕੋਈ ਵੀ ਨਹੀਂ।
ਠੀਕ ਹੈ ਜੀ। ਕਿੰਨਾ ਮਾਡਲ ਦੱਸਿਆ ਸੀਗੇ?
ਇਹ ਦੋ ਹਜ਼ਾਰ ਇੱਕ ਮਾਡਲ।
ਇਹ ਦੋ ਹਜ਼ਾਰ ਇੱਕ ਮਾਡਲ। ਡਿਮਾਂਡ ਦੀ ਜੇ ਗੱਲ ਕਰੀਏ?
ਇਹਦੀ ਡਿਮਾਂਡ ਤਾਂ ਹੈਗੀ ਦੋ ਲੱਖ ਪੈਂਹਠ ਹਜ਼ਾਰ ਤੇ ਆਪਾਂ ਦੋ ਲੱਖ ਚਾਲੀ ਹਜ਼ਾਰ ਦਾ ਨੈਟ ਛੱਡ ਦਾਂਗੇ, ਇੱਕੋ ਰੇਟ।
ਠੀਕ ਆ ਜੀ। ਲਓ ਵੀ ਮਿੱਤਰੋ, ਪੱਚੀ ਹਜ਼ਾਰ ਰੁਪਇਆ ਮਤਲਬ ਕਹਿੰਦਾ ਡਿਸਕਾਊਂਟ ਆ ਇਹਦੇ ਚੋਂ।
ਹਾਂ ਹਾਂ ਹਾਂ
ਪੱਚੀ ਹਜ਼ਾਰ ਰੁਪਇਆ ਆਹ ਟਰੈਕਟਰ ਡਿਸਕਾਊਂਟ ਮਿਲੂਗਾ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਸਾਰਾ ਹੀ ਓਰੀਜਨਲ ਟਰੈਕਟਰ ਆ, ਛੱਡਣ ਵਾਲਾ ਟਰੈਕਟਰ ਹੈ ਮਿੱਤਰੋ, ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਤੁਹਾਨੂੰ ਮਿਲੂਗਾ। ਇਹੋ ਜਿਹਾ ਟਰੈਕਟਰ ਕਿਤੋਂ ਨਹੀਂ ਮਿਲਣਾ, ਦੇਖ ਸਕਦੇ ਹੋ ਤੁਸੀਂ।
ਇੱਕ ਮਾਡਲ ਦਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਤੇ ਆਪਾਂ ਨੂੰ ਚਾਲੀ ਤੱਕ ਛੱਡ ਦੂ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਸ਼ੇਅਰ ਕਰਕੇ ਜਾਊਗਾ। ਤੇ ਪੰਜਾਬ ਨੰਬਰ ਹਨਾ ਬਾਈ ਜੀ, ਪਹਿਲੇ ਨਾਲ।
ਪੰਜਾਹ ਨੰਬਰ, ਹਾਂ, ਪਹਿਲੇ।
ਤੇ ਬਾਈ ਜੀ ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਦੋ ਹਜ਼ਾਰ ਮਾਡਲ ਆ।
ਇਹ ਦੋ ਹਜ਼ਾਰ ਮਾਡਲ ਆ, ਠੀਕ ਆ ਜੀ। ਕਿਸੇ ਪਾਸੇ ਕੋਈ ਲੀਕ ਸ਼ੀਕ ਤਾਂ ਨਹੀਂ ਗਈ?
ਨਾ ਨਾ, ਲੀਕ ਸ਼ੀਕ ਨਹੀਂ।
ਪੇਂਟ ਪੂੰਟ ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਪੇਂਟ ਆ।
ਨਾ ਨਾ, ਫੇਰ ਸਾਰਾ ਜੀ।
ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ ਆਪਾਂ,
ਇਹ ਇਹ ਚੌਦਾਂ ਦੇ ਟਾਇਰ ਆ ਤੇ ਗੁੱਡਈਅਰ ਦੇ।
ਇਹ ਚੌਦਾਂ ਦੇ ਟਾਇਰ ਆ, ਗੁੱਡੀਅਰ ਦੇ ਟਾਇਰ ਆ। ਬਾਕੀ ਤੁਸੀਂ ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ। ਡੰਡਾ ਫੱਟੀ ਇਹਦਾ ਵੀ ਨਾਲ ਮਿਲੂਗਾ। ਕਾਗਜ਼ ਪੱਤਰ ਓਕੇ ਮਿਲਣਗੇ ਜਮਾ।
ਓਕੇ, ਨਾਲੇ ਚੈੱਕ ਵਾਲੀ ਕਾਪੀ ਇਹਦੀ।
ਅੱਛਾ, ਇਹਦੇ ਵੀ ਚੈਪ ਵਾਲੀ ਕਾਪੀ।
ਹਾਂ,
ਲਓ ਵੀ ਮਿੱਤਰੋ, ਇਹਦੇ ਵੀ ਚੈਪ ਵਾਲੀ ਕਾਪੀ। ਪੰਜਾਬ ਨੰਬਰ ਹੈ ਜੀ ਹਨਾ,
ਪੰਜਾਬ ਨੰਬਰ ਪੀ ਵੀ ਤੇਰਾਂ।
ਪੀ ਵੀ ਤੇਰਾਂ ਨੰਬਰ ਆ। ਬਾਕੀ ਐਂਡ ਤੇ ਬਾਈ ਦਾ ਨੰਬਰ ਵੀ ਬੋਲਾਂਗੇ। ਤੇ ਬਾਕੀ ਆਪਣਾ ਬਾਈ ਜੀ ਬਾਹਲਾ ਮੇਨ ਹੁੰਦਾ ਇੰਜਨ ਗੇਅਰ ਦਾ ਹੁੰਦਾ ਹਨਾ, ਇੰਜਨ ਗੇਅਰ ਦੀ ਗਾਰੰਟੀ ਮਿਲੂਗੀ।
ਹਾਂ, ਉਹ ਠੀਕ ਆ, ਪ੍ਰੈਸ਼ਰ ਨਾ ਘਟਾਊਗਾ।
ਠੀਕ ਆ ਜੀ। ਤੇ ਦੇਖ ਸਕਦੇ ਹੋ ਬੈਟਰੀ ਬੂਟਰੀ ਇਹਦੀ ਬਾਈ ਜੀ ਬਿਲਕੁਲ ਸਾਫ਼ ਆ।
ਬੈਟਰੀ ਇਹਦੀ ਬਿਲਕੁਲ ਸਾਫ਼ ਆ, ਇਹਦੀ ਲਾਉਣਾ ਪਊਗਾ ਸਾਨੂੰ ਆਵਾਜ਼ ਦੀ।
ਹਾਂ, ਇਹ ਵੀ ਬਿਲਕੁਲ ਨਵੀਂ ਹੈ ਹਨਾ, ਨਵੀਂ ਬੈਟਰੀ ਪਈ ਆ ਮਿੱਤਰੋ, ਦੇਖ ਸਕਦੇ ਸਾਰਾ ਹੀ ਓਰੀਜਨਲ ਟਰੈਕਟਰ ਆ।
ਹਾਂ, ਨਵੀਂ ਬੈਟਰੀ।
ਇਹ ਦੋ ਹਜ਼ਾਰ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀ ਬਾਈ ਜੀ,
ਇਹ ਦੋ ਲੱਖ ਡਿਮਾਂਡ ਹੈਗੀ ਚਾਲੀ ਹਜ਼ਾਰ ਤੇ ਆਪਾਂ ਦੋ ਲੱਖ ਦਸ ਹਜ਼ਾਰ ਦਾ ਛੱਡਦੇ।
ਅੱਛਾ ਦੋ ਲੱਖ ਦਸ ਹਜ਼ਾਰ ਰੁਪਏ ਤੇ ਛੱਡਦਾ, ਬਿਲਕੁਲ ਜਾਇਜ਼ ਰੇਟ ਆ ਬਾਈ ਜੀ, ਇਹ ਵੀ ਗੱਲ ਹੈਗੀ ਆ।
ਹਾਂ, ਨੈਟ ਬਿਲਕੁਲ ਜਾਇਜ਼ ਰੇਟ, ਇੰਨੇ ਦਾ ਆਉਂਦਾ ਵੀ ਕੀ ਹੈ।
ਲਓ ਵੀ ਮਿੱਤਰੋ, ਦੋ ਲੱਖ ਚਾਲੀ ਡਿਮਾਂਡ ਬਾਈ, ਦੋ ਲੱਖ ਦਸ ਹਜ਼ਾਰ ਰੁਪਏ ਤੇ ਛੱਡ ਦੋਗੇ ਹਨਾ।
ਸੱਤ ਸੌ ਪੈਂਤੀ, ਹਾਂ,
ਦੋ ਲੱਖ ਦਸ ਹਜ਼ਾਰ ਰੁਪਏ ਦਾ ਆਹ ਟਰੈਕਟਰ ਛੱਡ ਦੇਣਗੇ ਬਾਈ ਹੁਣ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਤੇ ਟਰੈਕਟਰ ਤਿੰਨੇ ਹੀ ਛੱਡਣ ਵਾਲੇ ਟਰੈਕਟਰ ਨਹੀਂ, ਕੋਈ ਕਮੀ ਪੇਸ਼ੀ ਟਰੈਕਟਰ, ਸਾਰੇ ਹੀ ਓਰੀਜਨਲ ਟਰੈਕਟਰ ਆ। ਬਾਕੀ ਚੈੱਕ ਕਰਕੇ ਹਨਾ ਬਾਈ ਜੀ ਲਿਜਾ ਸਕਦੇ ਹੋ, ਦੇਖ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ। ਬਾਈ ਜੀ ਨੰਬਰ ਬੋਲੇ ਜੀ।
ਅਠਾਨਵੇਂ ਪੰਜ ਛਪੰਜਾ ਸਤੱਤਰ ਜ਼ੀਰੋ ਇਕਹੱਤਰ।
ਅਠਾਨਵੇਂ ਪੰਜ ਛਪੰਜਾ ਸਤੱਤਰ ਜ਼ੀਰੋ ਇਕਹੱਤਰ ਇਹ ਬਾਈ ਦਾ ਨੰਬਰ। ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਵੀ ਬਾਕੀ ਲੈ ਸਕਦੇ ਹੋ। ਕਿਹੜਾ ਪਿੰਡ ਦੱਸਿਆ ਜੀ ਆਪਣਾ?
ਸਾਹੋ ਗਈ,
ਸਾਹੋ ਕੇ ਪਿੰਡ ਆ ਜੀ ਬਾਈ। ਜ਼ਿਲ੍ਹਾ ਕਿਹੜਾ ਜੀ?
ਮੋਗਾ, ਬਾਘਾ ਪੁਰਾਣਾ ਨੇੜੇ।
ਮੋਗਾ ਜ਼ਿਲ੍ਹਾ, ਸਾਹੋ ਕੇ ਪਿੰਡ ਆ ਜੀ, ਬਾਘਾ ਪੁਰਾਣੇ ਦੇ ਨੇੜੇ। ਹਾਂ, ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਟਰੈਕਟਰਾਂ ਬਾਰੇ ਲੈ ਸਕਦੇ ਹੋ, ਕੋਈ ਕਮੀ ਪੇਸ਼ੀ ਟਰੈਕਟਰ ਕਿਸੇ 'ਚ ਵੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਚੁੱਕੇ ਤੇ ਫਾਇਦਾ ਹੋ ਚੁੱਕੇ ਜੀ। ਧੰਨਵਾਦ।